ਇਹ ਬੱਚੇ ਕੀ ਕਰਨਾ ਚਾਹੁੰਦੇ ਨੇ ਜਿਹਨੂੰ ਜਨਮ ਦਿੱਤਾ ਗਿਆ ਤੇ ਬੱਚੇ ਨੂੰ ਪਹਿਲਾਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਬੱਚੇ ਦਾ ਨਾਮ ਆਇਆ ਫਿਰ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਇਆ ਫਿਰ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਆਇਆ ਪਹਿਲਾਂ ਮੇਰੇ ਛੋਟੇ ਬੱਚੇ ਨੇ ਜਿਹੜਾ ਵਰਲਡ ਰਿਕਾਰਡ ਬਣਾਇਆ ਸੀ ਉਹਨੂੰ ਦੇਖਦੇ ਹੋਏ ਇਹ ਬੱਚੇ ਨੇ ਵੀ ਚਾਹਿਆ ਮੈਂ ਕੁਝ ਕਰਕੇ ਦਿਖਾਵਾਂ ਜੀ ਉਸ ਤੋਂ ਬਾਅਦ ਉਸ ਤੋਂ ਪ੍ਰੇਰਣਾ ਮਿਲਦੇ ਹੋਏ ਇਹਨੇ ਇਸ ਦਾ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਜੀ ਇਹਨੇ ਰਮਾਇਨ ਮਨਕਾ 108 ਜੀ ਫਾਸਟੈਸਟ ਗਾ ਕੇ ਦੁਨੀਆ ਦਾ ਪਹਿਲਾ ਬੱਚਾ ਬਣਿਆ ਜਿਨੇ ਬਹੁਤ ਜਲਦੀ ਗਾਇਆ ਜੀ ਪਹਿਲੇ ਬੱਚੇ ਨੂੰ ਜਿਵੇਂ ਸਨਮਾਨਿਤ ਕੀਤਾ ਗਿਆ ਪਹਿਲੇ ਬੱਚੇ ਨੂੰ ਜੀ ਉਸਨੇ 1 ਮਿੰਟ 54 ਸਕਿੰਟਾਂ ਦੇ ਵਿੱਚ ਜੀ ਹਨੂਮਨ ਚਾਲੀਸਾ ਗਾ ਕੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਉਸ ਇਸ ਬੱਚੇ ਦਾ ਕਿੰਨੇ ਮੁਕਾਂ ਚ ਇਪੋਰਟ ਹੈ ਇਹ ਬੱਚੇ ਦਾ ਛੋਟੇ ਬੱਚੇ ਦਾ ਜੀ ਛੋਟੇ ਦਾ ਵੀ ਦਾਸ ਇਹ ਛੋਟੇ ਬੱਚੇ ਦਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮਦਾਰ ਜੋ ਹੈ 월ਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮਦਰਜ ਹੋਇਆ ਤੇ ਐਕਸਕਲੂਸਿਵ 월ਡ ਰਿਕਾਰਡ ਦੇ ਵਿੱਚ ਨਾਮਦਰਜ ਹੋਇਆ ਤੇ ਬੱਚੇ ਨੂੰ ਪ੍ਰਤਿਵਿਸ਼ਰੀ ਅਵਾਰਡ ਮਿਲਿਆ ਜੀ ਤੇ ਬੱਚੇ ਨੂੰ ਕਿੰਗ ਅਵਾਰਡ ਮਿਲਿਆ ਜੀ ਤੇ ਸਵੀਮਾਨ ਅਵਾਰਡ ਮਿਲਿਆ ਬੱਚੇ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਉਸ ਤੋਂ ਬਾਅਦ ਪੰਜਾਬ ਦੇ ਗਵਰਨਰ ਵੱਲੋਂ ਸਨਮਾਨਿਤ ਕੀਤਾ ਗਿਆ ਜੀ ਤੇ ਰਾਜਸਥਾਨ ਦੇ ਉੱਥੇ ਕੁਝ ਆਪਣਾ ਮਿਨਿਸਟਰ ਸੀ ਜਿਨ੍ਹਾਂ ਨੇ ਸਨਮਾਨਿਤ ਕੀਤਾ ਗਿਆ ਬੱਚੇ ਨੂੰ ਰਾਜਸਥਾਨ ਦੇ ਜੈਪੁਰ ਦੇ ਵਿੱਚ ਜੀ ਤੁਹਾਡੇ ਕਿ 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 ਪ੍ਰੋਜੈਕਟ ਤੇ ਉਹ ਸਭਾ ਟੈਕਸਟ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਜੀ ਹਨੂਮਨ ਚਾਲੀਸਾ ਦਾ ਪਾਠ ਅਸੀਂ ਸਾਰੀ ਕਰਦੇ ਹਾਂ ਜੀ ਠੀਕ ਹੈ ਜੀ ਇਹ ਪਾਠ ਤੋਂ ਉਸ ਤੋਂ ਬੱਚੇ ਨੂੰ ਹੌਲੀ-ਹੌਲੀ ਉਹਨੂੰ ਪ੍ਰੇਰਣਾ ਮਿਲਦੀ ਰਹੀ ਜੀ ਇੱਕ ਦੋ ਫੰਕਸ਼ਨ ਸੀ ਸਾਡੇ ਜੀ ਮੰਡੀ ਦੇ ਵਿੱਚ ਜੀ ਸਾਲਾ ਸਰ ਮੰਡਲ ਦਾ ਉੱਥੋਂ ਉਹਨਾਂ ਨੇ ਪ੍ਰਾਈਜ਼ ਰੱਖਿਆ ਹੋਇਆ ਸੀ ਜਿਹੜਾ ਸਭ ਤੋਂ ਛੋਟਾ ਬੱਚਾ ਹਨੂਮਨ ਚਾਲੀਸਾ ਬਿਨਾਂ ਦੇਖੇ گاਊਗਾ ਉਹਨੂੰ ਅਸੀਂ ਸਨਮਾਨਿਤ ਕਰਾਂਗੇ ਤੇ ਇਸ ਤਰ੍ਹਾਂ ਉਸੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ ਇਹੀ ਬੱਚਾ ਨਿਕਲਿਆ ਸਭ ਤੋਂ ਤੇਜ਼ ਗਾਉਣ ਵਾਲਾ ਮੇਰਾ ਨਾਮ ਡਾਕਟਰ ਅਮਨਦੀਪ ਹੈ ਜੀ ਮੈਂ ਮੋੜ ਮੰਡੀ ਤੋਂ ਬਿਲੋਂਗ ਕਰਦੀ ਹਾਂ ਕਿਹੜਾ ਚੋਣ ਹੈ ਬੱਚੇ ਨੇ ਸਨਮਾਨਤ ਕੀਤਾ ਗਿਆ ਮੈਨੂੰ ਬਹੁਤ ਹੀ ਖੁਸ਼ੀ ਹੈ ਤੇ ਮੈਨੂੰ ਆਪਣੇ ਬੱਚਿਆਂ ਤੇ ਬਹੁਤ ਹੀ ਪ੍ਰਾਊਡ ਹੈ ਕਿ ਮੇਰੇ ਬੱਚੇ ਇਸ ਚੰਗੇ ਰਾਹ ਉੱਤੇ ਚੱਲ ਰਹੇ ਨੇ ਜੀ ਤੇ ਆਪਣੇ ਮੰਡੀ ਦਾ ਨਾਮ ਆਪਣੇ ਫੈਮਲੀ ਦਾ ਨਾਮ ਆਪਣੇ ਫਾਦਰ ਦਾ ਨਾਮ ਰੌਸ਼ਨ ਕਰ ਰਹੇ ਨੇ ਜੀ ਵੱਡੇ ਬੱਚੇ ਨੂੰ ਜੀ ਪ੍ਰੇਰਨਾ ਆਪਣੇ ਛੋਟੇ ਬ੍ਰਦਰ ਤੋਂ ਮਿਲੀ ਜਿਨ੍ਹਾਂ ਨੇ ਹਨੂਮਨ ਚਾਲੀਸਾ ਦਾ ਉਚਾਰਨ ਕਰਕੇ ਤਾਂ ਰਾਸ਼ਟਰਪਤੀ ਵੱਲੋਂ ਵੀ ਉਸਨੂੰ ਮਾਨਿਤ ਕੀਤਾ ਗਿਆ ਤਾਂ ਇਹਨੂੰ ਵੀ ਲੱਗਿਆ ਕਿ ਮੈਂ ਵੀ ਕੁਝ ਐਦਾ ਦਾ ਕਰਾਂ ਜਿਸ ਨਾਲ ਮੇਰਾ ਵੀ ਕੋਈ ਵਰਲਡ ਰਿਕਾਰਡ ਬਣੇ ਤਾਂ ਕਰਕੇ ਉਹਨੇ ਜੀ ਰਮਾਇਣ ਮੰਨ ਦਾ 108 ਯਾਦ ਕੀਤਾ ਤੇ ਉਹਦਾ ਮੂਜਵਾਨੀ ਉਚਾਰਨ ਕੀਤਾ ਜੀ ਘਰ ਵਿੱਚ ਇਹਨਾਂ ਨੂੰ ਕੌਣ ਸਿੱਖਿਆ ਦੇ ਰਿਹਾ ਹੈਗਾ ਸਾਡੇ ਸਾਰੇ ਫੈਮਿਲੀ ਹੀ ਬਹੁਤ ਅਧਿਆਤਮਿਕ ਹੈ ਜੀ ਸਾਰੇ ਰੋਜ਼ਾਨਾ ਪਾਠ ਕਰਦੇ ਹਨ ਇਹਦੇ ਦਾਦੀ ਜੀ ਰੋਜ਼ ਰਮਾਇਣ ਮੰਨ ਦਾ 108 ਪੜ੍ਹਦੇ ਹਨ ਜੀ ਉਹਨਾਂ ਨੇ ਤਾਂ ਇਹ ਬੁੱਕ ਲੈ ਕੇ ਇਹਨੇ ਲਰਨ ਕੀਤੀ ਹੈ ਜੀ ਸਮਾਜ ਵਿੱਚ ਉਹ ਕਿੰਨਾ ਕੁ ਸਨਮਾਨ ਮਿਲਦਾ ਜੀ ਉਹ ਵੱਖ-ਵੱਖ ਜਗ੍ਹਾ ਤੋਂ ਨਾਮ ਵੀ ਦਰਜ ਕੀਤੇ ਬੁੱਕਸ ਵਿੱਚ ਉਹਨੇ ਲਰਨ ਕੀਤੀ ਹੈ ਸਨਮਾਨਕਿਤ ਉਹ ਸਮਾਜ ਵਿੱਚ ਬਹੁਤ ਹੀ ਵਧੀਆ ਰੈਪਿਟੇਸ਼ਨ ਬਣਦੀ ਹੈ ਜੀ ਜਦੋਂ ਬੱਚੇ ਕੋਈ ਚੰਗਾ ਕੰਮ ਕਰਦੇ ਹਨ ਤੇ ਬੱਚਿਆਂ ਨੂੰ ਵੀ ਇੱਕ ਚੰਗੀ ਨਿਗਾ ਦੇ ਨਾਲ ਦੇਖਿਆ ਜਾਂਦਾ ਹੈ ਕਿ ਇਹਨਾਂ ਦੀ ਫੈਮਿਲੀ ਐਨੀ ਰਿਲੀਜੀਅਸ ਹੈ ਤਾਂ ਬੱਚੇ ਵੀ ਉਸ ਤਰ੍ਹਾਂ ਦੇ ਹੀ ਸੰਸਕਾਰੀ ਤੇ ਚੰਗੇ ਰਾਹ ਤੇ ਚੱਲ ਰਹੇ ਹਨ ਮਾਪੇ ਜਿਆਦਾਤਰ ਬੱਚਿਆਂ ਵੱਲ ਧਿਆਨ ਨਹੀਂ ਦੇ ਪੰ। ਤੇ ਬੱਚੇ ਹੀ ਗਲਤ ਰਸਤੇਾਂ ਤੇ ਚਲੇ ਜਾਂਦੇ ਆ। ਲੱਗਦਾ ਉਹਨਾਂ ਨੂੰ ਵੀ ਇਸ ਤਰ੍ਹਾਂ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਤੇ ਧਾਰਮਿਕ ਰੱਖ ਤੋਂ ਮਤਕੂ ਕਰ। ਜਦੋਂ ਬੱਚੇ ਧਰਮ ਦੇ ਰਸਤੇ ਤੇ ਜਾਣਗੇ ਜੀ ਤਾਂ ਕਦੇ ਵੀ ਕਿਸੇ ਗਲਤ ਰਸਤੇ ਉੱਤੇ ਨਹੀਂ ਜਾਣਗੇ। ਮਾਪ ਪੇਰੈਂਟਸ ਆ ਸਭ ਤੋਂ ਵੱਡਾ ਤਾਂ ਨਹੀਂ ਉਹਨਾਂ ਦੇ ਬੱਚੇ ਹਨ। ਜੇ ਪੇਰੈਂਟਸ ਇਸ ਗੱਲ ਨੂੰ ਸਮਝ ਲੈਣ ਤਾਂ ਸ਼ਾਇਦ ਆਪਣੇ ਬੱਚੇ ਸੁਧਰ ਜਾਣਗੇ ਤੇ ਗਲਤ ਰਸਤੇ ਤੇ ਕਦੇ ਨਹੀਂ ਜਾਣਗੇ। ਮੇਰਾ ਨਾਮ ਮਨਨ ਗੋਇਲ ਹੈ। ਕਿਹੜੀ ਜਗ੍ਹਾ ਤੋਂ? ਮੈਂ ਮੋੜ ਮੰਡੀ ਤੋਂ ਹਾਂ। ਆ ਸਰਪੰਨਤ ਕਿਵੇਂ ਕੀਤਾ ਗਿਆ? ਕਿਤਾ ਗਿਆ ਇਸ ਜੀ। ਮਿਨੇ ਰਮਾਇਣ ਮੰਨ ਦਾ 108 ਦਾ ਵਰਲਡ ਰਿਕਾਰਡ ਬਣਾਇਆ ਹੈ। ਮੇਰਾ ਨਾਮ ਇੰਡੀਆ, ਏਸ਼ੀਆ, ਵਰਲਡ ਰਿਕਾਰਡ ਐਂਡ ਕਿੰਗਸ ਬੁੱਕ ਆਫ ਰਿਕਾਰਡਸ ਦੇ ਵਿੱਚ ਮੇਰਾ ਨਾਮ ਦਰਜ ਹੋ ਗਿਆ ਹੈ। ਤੇ ਪ੍ਰੇਰਣਾ ਕਿਵੇਂ ਮਿਲੀ? ਕਿਵੇਂ ਮਿistra ਕਰਨਾ ਚਾਹੁੰਦਾ। ਮੇਰੇ ਛੋਟੇ ਭਾਈ ਦਾ ਵਰਲਡ ਰਿਕਾਰਡ ਬਣਿਆ ਹੋਇਆ ਹੈ ਜੋ ਕਿ ਹਨੂਮਾਨ ਚਾਲੀਸਾ 1 ਮਿੰਟ 54 ਸੈਕਿੰਡ ਦੇ ਵਿੱਚ ਸੁਣਾ ਦਿੰਦਾ ਹੈ। ਤੇ ਉਸਨੇ ਆਪਣਾ ਹੀ ਰਿਕਾਰਡ ਤੋੜ ਕੇ 1 ਮਿੰਟ 27 ਸਕਿੰਟਾਂ ਦੇ ਵਿੱਚ ਉਸਨੇ ਆਪਣਾ ਰਿਕਾਰਡ ਨਵਾਂ ਬਣਾ ਦਿੱਤਾ ਹੈ ਤੇ ਲਾਸਟ ਈਅਰ ਉਸ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਆ ਥੋੜਾ ਜਿਹਾ ਸਨਾਪੀ ਦੀ ਹੋ ਰਹੀ ਰਘੁਪਤੀ ਰਾਗਵ ਰਾਜਾਰਾਮ ਪਤੀ ਤੇ ਪਾਵਨ ਸੀਤਾਰਾਮ ਜੀ ਜਰਗੁਨ ਜਰਗੁਨ ਤੇ ਜੈ ਕਨ ਸ਼ਾਮ ਪਤੀ ਤੇ ਪਾਵਨ ਸੀ타 ਰਾਮ ਬੀੜ ਪੜੀ ਜੈ ਬਖਤ ਪੁਕਾਰੇ ਦੂਰ ਕਰੋ ਪ੍ਰਭ ਦੁਖਾਮਾਨ ਤੇ ਸ਼ਰਤ ਕੇ ਗਰਜਨ ਮੇਰਾਮ ਪਤੀ ਤੇ ਪਾਵਨ ਸੀ타 ਰਾਮ ਵਿਸ਼ਵਾਮਿੱਤਰ ਮੁਨੀਸ਼ਵਰ ਆਏ ਦੇਸ਼ ਦੇ ਦੂਖ ਕੋ ਵਜਨ ਸੁਣਾ ਸੰਗ ਵਿੱਚ ਭੇਜੇ ਲਖਮਨ ਰਾਮ ਪਤੀ ਤੇ ਪਾਵਨ ਸੀ타 ਰਾਮ ਵਣ ਮੇ ਜਾਇ ਤਾਰ ਕਾ ਮਾਰੀ ਚਰਨ ਛੁਆਈ ਹਿਲਿਆ ਤਾਰ ॠਸ਼ਿਓ ਕੇ ਦੁਖ ਹਰਤੇ ਰਾਮ ਪਤੀ ਤੇ ਪਾਵਨ ਸੀ타 ਰਾਮ ਮੇਰਾ ਮੇਰਾ ਅਪ੍ਰੋਕਸੀਮੇਟ 10 ਬੁਕਸ ਦੇ ਵਿੱਚ ਨਾਮ ਦਰਜ ਹੋ ਗਿਆ ਤੇ ਜਿਹੜੀ ਤੁਹਾਨੂੰ ਸਿੱਖਿਆ ਦਿੱਤੀ ਹੈ ਇਹ ਕਿਨੇ ਸਿੱਖਿਆ ਦਿੱਤੀ ਹੈ ਇਹ ਮੈਨੂੰ ਮੇਰੇ ਮਾਤਾ ਪਿਤਾ ਜੀਆ ਨੇ ਸਿੱਖਿਆ ਦਿੱਤੀ ਹੈ ਜਦੋਂ ਫਿਰ ਤੁਸੀਂ ਪੜਦੇ ਉਸ ਬੰਦਾ ਕੰਡ ਕਰਦੇ ਹੋ ਮੈਂ ਯਾਦ ਕਰਦੇ ਉਦੋਂ ਫਿਰ ਕਿਹਨੂੰ ਸੁਣਾਉਂਦੀ ਮੈਂ ਇਹ ਆਪਣੇ ਦਾਦਾ ਦਾਦੀ ਜੀ ਨੂੰ ਸੁਣਾਉਣੀ ਹੈ